ਇਹਦੀ ਕੋਠੀ ਤੇ ਲੋਨ ਕਰਿਆ ਹੋਇਆ, ਹੁਣ ਅੱਜ ਲੋਨ ਇਹਦਾ 1,20,000, 1 ਕਰੋੜ 20 ਲੱਖ ਦਾ ਲੋਨ ਹੈ। ਇਹ ਕੋਠੀ ਹੈ ਜਿਹੜੀ 24,75,000 ਚ ਬੈਂਕ ਨੇ, ਕਿਹੜੀ ਬੈਂਕ ਹੈ? ਕੈਨਰਾ ਬੈਂਕ। ਇਹਨੇ ਇਹ 24,75,000 ਦੀ ਉਰੇ ਗੁਰੂ ਤੇਗ ਬਹਾਦਰ ਨਗਰ ਦਾ ਸਰਪੰਚ ਹੈ ਕੋਈ ਸਾਬਕਾ, ਉਹਨੂੰ ਵੇਚਤੀ ਇਹ। ਉਹਨਾਂ ਦਾ ਸਾਡੇ ਲਵੇ ਫੋਨ ਵੀ ਆਇਆ ਤੀ ਵੀ ਇਹ ਕੋਠੀ ਪ੍ਰਧਾਨ ਜੀ ਤੁਸੀਂ ਅਸੀਂ ਲੈ ਲਈ, ਵੀ ਤੁਸੀਂ ਇਹ ਤੇ ਧੱਕਾ ਨਾ ਕਰੋ। ਉਹਨਾਂ ਨੂੰ ਅਸੀਂ ਇਹ ਗੱਲ ਕਹਿਤੀ ਤੀ ਵੀ ਜੇ 24,75,000 ਦੀ ਤੁਹਾਨੂੰ ਇਹ ਕੋਠੀ ਲਈ ਹੈ, ਤੁਹਾਨੂੰ ਹੋਰ ਕੋਠੀ ਨਹੀਂ ਮਿਲੀ ਕੋਈ? ਵੀ ਇਹ ਜਿਹੜੀ ਕੋਠੀ ਹੈ ਇਹਦੇ 'ਚ ਜਿਹੜੇ ਰਣਜੀਤ ਸਿੰਘ ਦਾ ਪਰਿਵਾਰ ਰਹਿੰਦਾ ਹੈ, ਵੀ ਅਸੀਂ ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ ਹੈ, ਵੀ ਤੁਸੀਂ ਜੇ ਪੈਸੇ ਲੈਣੇ ਨੇ ਤੁਸੀਂ ਆਪਦੇ ਪੈਸੇ ਲੈ ਲਓ। ਹੁਣ ਅੱਜ ਇਹ ਚੌਥੀ ਗੇਲ ਪ੍ਰਸ਼ਾਸਨ ਨੇ ਇਹਨਾਂ ਤੇ ਨੋਟਿਸ ਲਾ ਕੇ ਗਏ ਤੇ ਚੌਥੀ ਗੇਲ ਅੱਜ ਪ੍ਰਸ਼ਾਸਨ ਨੇ ਆਉਣਾ ਤੀ। ਉਰੇ CID ਵਾਲੇ ਵੀਰ ਵੀ ਆ ਕੇ ਗਏ ਨੇ, ਦੋ ਤਿੰਨ CID ਵਾਲੇ ਵੀਰ ਆ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉੱਥੇ ਬੈਠੀ ਹੈ, ਵੀ ਕੋਠੀ ਤੇ ਨਾ ਕਬਜ਼ਾ ਕਰਨ ਦੇਣ ਉਹ, ਵੀ ਨਾ ਕਿਸੇ ਹਾਲਤ 'ਚ ਜਿੰਦਾ ਲਾਉਣ ਦੇਣ। ਉੱਥੇ ਸਾਨੂੰ ਦੇਖ ਕੇ ਉਹ ਮੁੜੇ ਨੇ। ਅੱਜ ਅਸੀਂ 4 ਵਜੇ ਤੱਕ ਉਰੇ ਬੈਠਾਂਗੇ, ਜੇ ਵੀ ਕੋਈ ਪ੍ਰਸ਼ਾਸਨ ਆ ਗਿਆ ਅਸੀਂ ਉਹਨਾਂ ਨੂੰ ਕੋਠੀ ਨੂੰ ਜਿੰਦਾ ਨਹੀਂ ਲਾਉਣ ਦਿੰਦੇ। ਇੰਨੀਆਂ ਗੱਲਾਂ ਅਸੀਂ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਕੱਤਰ ਸਾਹਿਬ, ਇਹ ਕੋਠੀ ਬਾਰੇ ਤੁਸੀਂ ਵੀ ਚਾਨਣਾ ਪਾਓ ਕੋਈ।
ਕੋਠੀ ਬਾਰੇ ਪ੍ਰਧਾਨ ਜੀ ਨੇ ਦੱਸ ਦਿੱਤਾ ਹੈ ਵੀ ਜਿਹੜਾ ਕੁਰਕੀ ਦਾ ਮਸਲਾ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜਾ ਕੁਰਕੀ ਹੈ, ਕਿਉਂਕਿ ਕੁਰਕੀਆਂ ਕਿਉਂ ਹੋ ਰਹੀਆਂ ਨੇ, ਸਾਡੇ ਹਾਲਾਤ ਹੀ ਇਸ ਤਰ੍ਹਾਂ ਦੇ ਬਣਾਤੇ, ਕਿਉਂਕਿ ਅਸੀਂ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਹਾਂ ਜਿਹੜੇ ਜ਼ਿਆਦਾਤਰ, ਉਹ ਜਿਹੜਾ ਬਿਲਕੁਲ ਜਿਹੜਾ ਘਾਟੇ ਦਾ ਸੌਦਾ ਖੇਤੀ ਦਾ, ਖਰਚੇ ਵੱਧ ਨੇ, ਸਾਡੀਆਂ ਆਮਦਨਾਂ ਘੱਟ ਨੇ। ਸਾਨੂੰ ਆਪਦੇ ਕੋਈ ਬੱਚਿਆਂ ਦਾ ਵਿਆਹ ਕਰਨਾ ਹੈ ਜਾਂ ਸਾਨੂੰ ਕੋਈ ਮਜਬੂਰੀ ਆ ਗਈ, ਉਹਦੇ ਕਰਕੇ ਸਾਨੂੰ ਲੋਨ ਲੈਣੇ ਪੈਂਦੇ ਨੇ। ਬਾਕੀ ਕਰੋਨਾ ਆ ਗਿਆ, ਕਰੋਨਾ ਕਰਕੇ ਬਾਕੀ ਜਿਹੜੇ ਕਈ ਕਾਰਨ ਇਹ ਬਣ ਗਏ ਵੀ ਕਰੋਨਾ 'ਚ ਜਿਹੜੇ ਦਿਹਾੜੀਦਾਰ ਬੰਦੇ ਤੇ ਜਾਂ ਫੈਕਟਰੀਆਂ ਕੰਮ ਕਰਦੇ ਤੇ ਉਹਨਾਂ ਤੋਂ ਕਿਸ਼ਤਾਂ ਨਹੀਂ ਮੁੜੀਆਂ ਜਾਂ ਸਾਤੋਂ ਨਹੀਂ ਮੁੜੀਆਂ, ਤੇ ਕਈ ਹੋਰ ਕਾਰਨ ਨੇ ਇਹ ਜਿਹਨਾਂ ਕਾਰਨਾਂ ਕਰਕੇ ਸਾਤੋਂ, ਜਿਵੇਂ ਹੁਣ ਕੈਪਟਨ ਨੇ ਇਹ ਕਹਿਤਾ ਵੀ ਸਾਰਿਆਂ ਦੇ ਕਰਜ਼ੇ ਮਾਫ ਕਰ ਦਾਂਗੇ, ਉਹ ਝੱਸੇ ਨੇ ਵੀ ਕਿਤੇ ਸਾਨੂੰ ਡਿਫਾਲਟਰ ਕਰਤਾ। ਜਦੋਂ ਡਿਫਾਲਟਰ ਹੋ ਗਏ, ਕਿਸ਼ਤ ਤਾਂ ਅਸੀਂ ਇੱਕ ਨਹੀਂ ਭਰ ਸਕਦੇ, ਫਿਰ ਉਹ ਵਿਆਜ ਵੱਟੂ ਲਾ ਕੇ ਸਾਡੇ ਤੇ ਦੁੱਗਣਾ ਵਜਨ, ਕਿਉਂਕਿ ਇਹ ਬੈਂਕ ਮਾਫੀਆ ਹੈ। ਬੈਂਕ ਮਾਫੀਆ ਹੁਣ ਇਹ ਦੱਸ ਰਿਹਾ ਸੀ ਭਾਈ ਸਾਹਿਬ ਵੀ 50 ਲੱਖ ਦਾ ਕਰੀਬ ਅਸੀਂ ਪੈਸੇ ਭਰਤੇ, 50 ਲੱਖ, ਹੁਣ ਬਾਕੀ 25-30 ਲੱਖ, ਘੱਟੋ ਘੱਟ 40-50 ਲੱਖ ਦੀ ਕੋਠੀ ਹੈ ਇਹ, ਤੇ ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ ਇਹਦੇ ਵਿੱਚ। ਪਰ ਇਸ ਤਰ੍ਹਾਂ ਨਹੀਂ ਪਤਾ ਵੀ ਇਹਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਪਹਿਲਾਂ ਸਭ ਤੋਂ ਕੁਰਕੀ ਦਾ ਮੁੱਦਾ ਫੜਦੀ ਹੈ, ਭਾਵੇਂ ਹੋਰ ਕੰਮ ਹੋਵੇ ਨਾ ਹੋਵੇ। ਕੁਰਕੀ ਅਸੀਂ ਕਿਸੇ ਬੰਦੇ ਦੀ ਨਾ ਘਰ ਦੀ ਨਾ ਜ਼ਮੀਨ ਦੀ ਹੋਣ ਦੇਣੀ ਹੈ। ਇਹਦੇ ਵੀ ਤਿੰਨ ਚਾਰ ਵਾਰੀ ਹੀਲੇ ਕਰ ਲਏ ਉਹਨਾਂ ਨੇ, ਪਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਦਿੱਤਾ ਹੈ। ਫੇਰ ਆਉਣਗੇ, ਫੇਰ ਤਿਆਰ ਹਾਂ, ਕੁਰਕੀ ਨਹੀਂ ਹੋਣ ਦਿੰਦੇ, ਸੈਟਲਮੈਂਟ ਜ਼ਰੂਰ ਕਰਾਂਗੇ। ਪਹਿਲਾਂ ਗਏ ਵੀ ਨੇ ਇਹ ਦੱਸਦੀ ਪਰਿਵਾਰ ਵੀ ਅਸੀਂ ਬੈਂਕ ਵਾਲਿਆਂ ਕੋਲ ਜਾ ਕੇ ਕਿਹਾ ਵੀ ਸਾਡੇ ਨਾਲ ਬੈਠ ਕੇ ਸੈਟਲਮੈਂਟ ਕਰ ਲਓ, ਪਰ ਨਹੀਂ ਕੀਤੀ। ਪਹਿਲਾਂ ਵੀ ਅਸੀਂ ਪੰਜ ਚਾਰ ਕੁਰਕੀਆਂ ਇਹੀ ਜਿਹੀਆਂ ਨੇ ਜਿਹੜੀਆਂ ਸੈਟਲਮੈਂਟ ਕਰਾ ਕੇ ਮਤਲਬ ਲੋਨ ਭਰਾਏ ਨੇ। ਅਸੀਂ ਇਹ ਨਹੀਂ ਵੀ ਪੈਸੇ ਨਹੀਂ ਮੁੱਕਰਨੇ, ਅਸੀਂ ਪੈਸੇ ਦੇਵਾਂਗੇ ਜ਼ਰੂਰ, ਪਰ ਦੇਵਾਂਗੇ ਜਾਇਜ਼, ਜੋ ਜਾਇਜ਼ ਹੋਣਗੇ। ਇਹ ਨਹੀਂ ਹੈਗਾ ਵੀ ਹੁਣ ਬੰਦੇ ਦੀ ਆਮਦਨ ਤਾਂ ਯਾਰ 10,000 ਹੈ, 20,000 ਹੋਰ ਕਿੱਥੋਂ ਦੇਊਗਾ? ਇਸ ਤਰ੍ਹਾਂ ਕਰਕੇ ਅੱਜ ਫੇਰ ਇਹ ਕੁਰਕੀ ਰੋਕੀ ਹੈ। ਜੇ ਫੇਰ ਆਉਣਗੇ, ਫੇਰ ਵੀ ਅਸੀਂ ਡਟ ਕੇ ਖੜਾਂਗੇ, ਖੜਦੇ ਵੀ ਹਾਂ। ਇਹ ਸਾਡਾ ਪਹਿਲਾ ਕਰਮ ਹੈ। ਇਸ ਕਰਕੇ ਅੱਜ ਸਾਰੇ ਜਿਹੜੇ ਸਾਡੇ ਬਲਾਕ ਦੀ ਟੀਮ, ਪਿੰਡਾਂ ਤੋਂ ਟੀਮਾਂ ਜਿਹੜੀਆਂ ਆਈਆਂ ਨੇ, ਸਾਡੀਆਂ ਬੀਬੀਆਂ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ ਇਹ, ਤੇ ਇਹਦੇ 'ਚ ਅਸੀਂ ਅੱਜ ਕੁਰਕੀ ਰੋਕੀ ਹੈ। ਆਏ ਨਹੀਂ ਉਹ, ਅੱਗੇ ਨੂੰ ਕੋਈ ਨੋਟਿਸ ਲਾ ਕੇ ਜਾਣਗੇ, ਫੇਰ ਵੀ ਆਵਾਂਗੇ। ਧੰਨਵਾਦ।
ਧੰਨਵਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਕੁਰਕੀਆਂ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ।
ਕਿਸੇ ਦੀ ਘਰ ਦੀ ਔਰ ਜ਼ਮੀਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੁਸੀਂ ਬੋਲਣਾ ਕੁਝ?
ਤੁਸੀਂ ਬੋਲ ਪਾ ਸਾਡੇ ਘਰ
ਬਣਾ ਲਓ ਇਕਾਈ ਕਿਤੇ, ਦੱਸੋ ਜਿਹੜਾ ਆ ਜਾਣਗੇ।